ਆਹ ਕੁਲਤਾਰ ਸੰਧਵਾਂ ਜਿਹੜਾ ਇਹਨਾਂ ਦਾ ਸਪੀਕਰ ਆ, ਅਸੀਂ ਦੱਸਣਾ ਚਾਹੁੰਦੇ ਆ ਕਿ ਇੱਥੇ ਹੀ ਤੁਸੀਂ ਆ ਤੇ ਇੱਥੇ ਹੀ ਅਸੀਂ ਆ, ਇਹ ਅਸੀਂ ਵੀ ਤੁਹਾਡੇ ਤੋਂ ਜਾਣੀ ਗਿਣ ਗਿਣ ਬਦਲੇ ਲਵਾਂਗੇ।
ਦੋ ਹਜ਼ਾਰ ਸਤਾਈ ਦੀ ਤਾਂ ਭੁੱਲ ਜਾਣ। ਇਹ ਇਹ ਹੁਣ ਜਦੋਂ ਪਿੰਡਾਂ ਜਾ ਕੇ ਵੜਨਗੇ, ਇਹਨਾਂ ਨੂੰ ਉਦੋਂ ਹੀ ਪਤਾ ਲੱਗ ਜੂ ਵੀ ਕਿਹੜੇ ਭਾਅ ਵਿਕਦੀ ਹੈ। ਉਹ ਕਹਿੰਦੇ ਹੁੰਦੇ ਨਾ ਪੂਰਾ ਪੂਰਾ ਤੋਲ, ਤੇ ਦੂਜਾ ਕਹਿੰਦਾ ਥੜੇ ਨਾ ਚੜ, ਤੇ ਲੋਕਾਂ ਨੇ ਇਹਨਾਂ ਨੂੰ ਥੜੇ ਨਹੀਂ ਚੜਨ ਦੇਣਾ ਜੀ।
ਇਹ ਜਿਹੜਾ ਭਗਵੰਤ ਮਾਨ ਹੈ, ਪੂਰੀ ਆਮ ਆਦਮੀ ਪਾਰਟੀ ਇਹ ਵਿਦਿਆ ਵਿੱਦਿਆ ਦੀ ਵੀ ਦੋਖੀ ਹੈਗੀ ਆ, ਵਿਦਿਆਰਥੀਆਂ ਦੀ ਵੀ ਦੋਖੀ ਹੈ, ਵਿੱਦਿਆ ਦੇਣ ਵਾਲਿਆਂ ਦੀ ਵੀ ਦੋਖੀ ਆ ਤੇ ਵਿੱਦਿਆ ਨੂੰ ਬਚਾਉਣ ਵਾਲਿਆਂ ਦੀ ਵੀ ਦੋਖੀ ਆ। ਤਾਂ ਅਸੀਂ ਇਹ ਦੱਸ ਦੇਣਾ ਚਾਹੁੰਦੇ ਆ ਭਗਵੰਤ ਮਾਨ ਨੂੰ ਕਿ ਜਾਬਰ ਕੋਈ ਟਿਕਿਆ ਨਹੀਂ ਇੱਥੇ, ਕਿਉਂਕਿ ਜੇ ਇੱਥੇ ਆਪਾਂ ਐਂ ਕਹਿਣਾ ਹੋਵੇ ਉੱਨੀ ਸੌ ਚੁਰਾਸੀ ਦੇ ਵਿੱਚ ਉਹਨਾਂ ਨੇ ਬੇਅੰਤ ਸਿੰਘ ਲੈ ਕੇ ਆਂਦਾ, ਠੀਕ ਹੈ, ਉਹਨਾਂ ਨੇ ਆਪਣੇ ਹਿਸਾਬ ਨਾਲ ਲੋਕਾਂ ਦਾ ਘਾਣ ਕੀਤਾ, ਉਹਨਾਂ ਨੇ ਝੂਠੇ ਪੁਲਿਸ ਮੁਕਾਬਲੇ ਵੀ ਬਣਾਏ, ਹੋਰ ਸਾਰਾ ਕੁਝ ਕੀਤਾ, ਯਾਨੀ ਇਸ ਕਰਕੇ ਲੋਕਾਂ ਦਾ ਵਿਰੋਧ ਵੀ ਹੋਇਆ। ਤਾਂ ਇਸੇ ਤਰ੍ਹਾਂ ਹੀ ਮਤਲਬ ਇਹ ਆ ਵੀ ਜਿਹੋ ਜਿਹਾ ਇਹ ਕਰ ਰਿਹਾ ਹੈ, ਇਹਦੇ ਵਾਸਤੇ ਜਨਤਕ ਵਿਰੋਧ ਹੈ। ਪਰ ਅੱਜ ਹਾਲਤ ਥੋੜੀ ਜਿਹੀ ਐਂ ਸੋਚਣ ਵਾਲੀ ਆ ਕਿ ਕੱਲੇ ਕੱਲੇ ਮਾਰ ਖਾ ਰਹੇ ਆ। ਉਹ ਕੱਲੇ ਕੱਲੇ ਮਾਰ ਖਾਣ ਦੀ ਮਤਲਬ ਜਿਹੜੀ ਗੱਲ ਹੈਗੀ ਹੈ, ਅਸੀਂ ਐਂ ਸਮਝਦੇ ਕਿ ਜਥੇਬੰਦੀਆਂ ਨੂੰ ਇਕੱਠੇ ਕਰ ਰਿਹਾ ਇਹ।
ਵੀ ਅਸਲ 'ਚ ਕਾਰਪੋਰੇਟਾਂ ਦੀ ਸਰਕਾਰ ਆ, ਮੋਦੀ ਦੀ ਬੀ ਟੀਮ ਆ, ਅਮਿਤ ਸ਼ਾਹ ਜਿਹਦੇ ਕੋਲੇ ਪੁਲਿਸ ਵਾਲਾ ਮਹਿਕਮਾ ਉਸੇ ਤਰ੍ਹਾਂ ਇਹਦੇ ਕੋਲੇ ਵੀ ਆ। ਉਸੇ ਵਾਲੀ ਗੱਲ ਦੇ ਵਿੱਚ ਉਹਨਾਂ ਦੀ ਲੀਹ 'ਚ ਉਹਨਾਂ ਨੂੰ ਕਰਕੇ ਵਿਖਾਉਂਦਾ ਵੀ ਜੇ ਤੁਸੀਂ ਮਤਲਬ ਇੱਥੇ ਸੈਂਟਰ ਵਾਲੇ ਪਾਸੇ ਦਿੱਲੀ 'ਚ ਵੜਨ ਤੋਂ ਇਸ ਤਰ੍ਹਾਂ ਰੋਕਦੇ ਆ, ਸਿੱਧੀ ਗੋਲੀ ਨਾਲ ਸ਼ੁਭ ਕਰਨ ਵਰਗਿਆਂ ਨੂੰ ਸ਼ਹੀਦ ਕਰਦੇ ਆ, ਤੇ ਘੱਟ ਮੈਂ ਵੀ ਨਹੀਂ, ਮੈਂ ਵੀ ਤੁਹਾਡਾ ਕਮਾਊ ਪੁੱਤ ਹੀ ਆ। ਇਹਦੇ ਕਰਕੇ ਆਉਣ ਵਾਲੇ ਦਿਨਾਂ 'ਚ ਮੈਨੂੰ ਪ੍ਰਧਾਨ ਮੰਤਰੀ ਲੋਕ ਬਣਾ ਕੇ ਵੇਖ ਲੈਣ ਵੀ ਇਦੋਂ ਘੱਟ ਮੈਂ ਵੀ ਨਹੀਂ ਕਰੂੰਗਾ। ਇਹਦੇ ਕਰਕੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਜਿਹੜੀ ਗੱਲ ਦੇ ਉੱਤੇ ਭਗਵੰਤ ਮਾਨ ਉਤਰਿਆ ਹੋਇਆ, ਇਹ ਗੱਲ ਤਾਂ ਸਾਫ਼ ਹੀ ਆ ਵੀ ਭਗਵੰਤ ਮਾਨ ਲੋਕਾਂ ਦਾ ਨਹੀਂ, ਭਗਵੰਤ ਮਾਨ ਜੋਕਾਂ ਦਾ, ਭਗਵੰਤ ਮਾਨ ਲੋਕਾਂ ਦਾ ਨਹੀਂ, ਭਗਵੰਤ ਮਾਨ ਕਾਰਪੋਰੇਟਾਂ ਦਾ। ਭਗਵੰਤ ਮਾਨ ਉਹਨਾਂ ਨੀਤੀਆਂ ਨੂੰ ਜਿਹੜੀਆਂ ਨੀਤੀਆਂ ਬਾਹਰੋਂ ਆਈਆਂ ਹੋਈਆਂ, ਜਿਹਨੂੰ ਕੇਂਦਰ ਦੀ ਸਰਕਾਰ ਲਾਗੂ ਕਰਨਾ ਚਾਹੁੰਦੀ ਸੀ, ਉਹਨਾਂ ਨੀਤੀਆਂ ਨੂੰ ਲਾਗੂ ਕਰਨ ਲਈ ਕਾਹਲਾ ਪਿਆ ਗਿਆ। ਇਸ ਕਰਕੇ ਭਗਵੰਤ ਮਾਨ ਲੋਕਾਂ ਦਾ ਨਹੀਂਗਾ, ਭਗਵੰਤ ਮਾਨ ਜੋਕਾਂ ਦਾ ਹੀ।
ਅੱਜ ਪੂਰੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਐਮਐਲਏ ਤੇ ਮੰਤਰੀਆਂ ਦੇ ਘਰ ਘੇਰੇ ਗਏ ਨੇ। ਮੁੱਦਾ ਇਹ ਆ ਕਿ ਪਹਿਲੀ ਵਾਰ ਵੀਹ ਪੱਚੀ ਸਾਲਾਂ 'ਚ ਇਹ ਸੀਨ ਦੇਖਣ ਨੂੰ ਮਿਲਿਆ ਕਿ ਇੱਕ ਸੂਬੇ ਦਾ ਕਿਸਾਨ ਆਗੂ, ਉਹ ਵੀ ਔਰਤ ਕਿਸਾਨ ਆਗੂ ਨੂੰ ਭਗਵੰਤ ਮਾਨ ਸਰਕਾਰ ਦੀ ਪੁਲਿਸ ਨੇ ਥੱਪੜ ਮਾਰੇ ਨੇ ਔਰ ਥੱਪੜ ਮਾਰ ਕੇ ਗ੍ਰਿਫਤਾਰ ਕੀਤਾ ਹੈ। ਉਹਦੇ ਵਿਰੋਧ ਦੇ ਵਿੱਚ ਸਾਰੇ ਪੰਜਾਬ ਦੇ ਮੰਤਰੀ ਤੇ ਐਮਐਲਏਆਂ ਦੇ ਘਰ ਘੇਰੇ ਗਏ ਨੇ। ਆਪਾਂ ਪੁੱਛਦੇ ਹਾਂ ਬਾਈ ਜੀ, ਜੋ ਇਹ ਵਰਤਾਰਾ ਪੰਜਾਬ ਦੇ ਵਿੱਚ ਚੱਲਿਆ, ਕੀ ਕਹੋਗੇ?
ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜੋ ਕਿ ਇਹ ਆਦਰਸ਼ ਸਕੂਲ ਵਾਲਾ ਮਸਲਾ ਹੈ, ਬਹੁਤ ਮੰਦਭਾਗੀ ਗੱਲ ਆ, ਜੋ ਕਿ ਪੰਜ ਪੰਜ ਚਾਰ ਚਾਰ ਮਹੀਨਿਆਂ ਦੀਆਂ ਕੁੜੀਆਂ ਗਰਭਵਤੀ ਔਰਤਾਂ ਸੀਗੀਆਂ, ਉਹਨਾਂ ਦੇ ਢਿੱਡਾਂ 'ਚ ਇਹਨਾਂ ਨੇ ਲੱਤਾਂ ਮਾਰੀਆਂ, ਕਿਉਂਕਿ ਇਹ ਦਿਨ ਇਹਨਾਂ ਤੇ ਵੀ ਆ ਸਕਦੇ ਆ। ਕਿਉਂ ਅਸੀਂ ਆਵਾਂ ਨੇ ਵੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਉਹਨਾਂ ਦੇ ਨਾਲ ਖੜੀ ਆ, ਹਿੱਕ ਠੋਕ ਕੇ ਖੜੀ ਆ ਵੀ ਜੋ ਕਿ ਸਾਡੀ ਭੈਣ ਹਰਵਿੰਦਰ ਬਿੰਦੂ ਉਹਨਾਂ ਦੀ ਹਮਾਇਤ ਤੇ ਗਈ ਆ, ਤੇ ਪਰ ਉਹਨਾਂ ਨੇ ਉਹਦੇ ਵੀ ਚਾਰ ਪੰਜ ਥੱਪੜ ਮਾਰ ਕੇ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ। ਜਿੰਨਾ ਚਿਰ ਉਹਨਾਂ ਨੂੰ ਰਿਹਾ ਨਹੀਂ ਕਰਦੇ, ਓਨਾ ਚਿਰ ਜੋ ਸਾਡਾ ਸੂਬਾ ਕਮੇਟੀ ਐਕਸ਼ਨ ਦੇ ਉਹਨਾਂ ਐਕਸ਼ਨਾਂ ਤੇ ਅਸੀਂ ਬਰਕਰਾਰ ਰਵਾਂਗੇ।
ਬਾਈ ਜੀ, ਜਿਸ ਤਰੀਕੇ ਦੇ ਨਾਲ ਇੱਕ ਔਰਤ ਕਿਸਾਨ ਆਗੂ ਨੂੰ ਥੱਪੜ ਮਾਰ ਕੇ ਗ੍ਰਿਫਤਾਰ ਕੀਤਾ ਗਿਆ, ਇਹ ਵਰਤਾਰੇ ਬਾਰੇ ਕੀ ਸੋਚਦੇ ਹੋ?
ਦੇਖੋ, ਅਸੀਂ ਦੋ ਤਿੰਨ ਗੱਲਾਂ ਇਸ ਮਾਮਲੇ ਦੇ ਵਿੱਚ। ਜਿਹੜਾ ਮਤਲਬ ਮਹਿੰਦਰ ਮਾਸਟਰ ਦਾ ਮੁੰਡਾ ਆਪਣੇ ਆਪ ਨੂੰ ਕਹਿੰਦਾ ਸੀਗਾ ਵੀ ਮੈਂ ਮਤਲਬ ਇੱਥੇ ਜਿਹੜਾ ਬਦਲਾਅ ਲੈ ਕੇ ਆਉਂਗਾ, ਤੇ ਇੱਕ ਉਹਦੀ ਗੱਲ ਇਹ ਵੀ ਸੀ ਵੀ ਮੈਂ ਜਦੋਂ ਪੁਲਿਸ 'ਚ ਭਰਤੀ ਹੋ ਗਿਆ ਤੇ ਫਿਰ ਮਾਸਟਰਾਂ ਨੂੰ ਕੁੱਟਿਆ ਕਰੂੰਗਾ। ਉਹਨੇ ਇਹ ਗੱਲ ਵੀ ਸਿੱਧ ਕਰਤੀ ਆ ਵੀ ਮਾਸਟਰਾਂ ਨੂੰ ਕੁੱਟਣਾ ਹੀ ਸ਼ੁਰੂ ਕੀਤਾ। ਉਹਦੇ 'ਚ ਦੋ ਗੱਲਾਂ ਇਹ ਕਿ ਜਿਹੜਾ ਭਗਵੰਤ ਮਾਨ ਹੈ, ਪੂਰੀ ਆਮ ਆਦਮੀ ਪਾਰਟੀ ਇਹ ਵਿਦਿਆ ਵਿੱਦਿਆ ਦੀ ਵੀ ਦੋਖੀ ਹੈਗੀ ਆ, ਵਿਦਿਆਰਥੀਆਂ ਦੀ ਵੀ ਦੋਖੀ ਹੈ, ਵਿੱਦਿਆ ਦੇਣ ਵਾਲਿਆਂ ਦੀ ਵੀ ਦੋਖੀ ਆ ਤੇ ਵਿੱਦਿਆ ਨੂੰ ਬਚਾਉਣ ਵਾਲਿਆਂ ਦੀ ਵੀ ਦੋਖੀ ਆ। ਇਸ ਕਰਕੇ ਜਾਣੀ ਜੋ ਵਰਤਾਰਾ ਕੱਲ ਵਾਪਰਿਆ ਹੋਇਆ, ਜਾਣੀ ਇਸ ਚੋਂ ਭਗਵੰਤ ਮਾਨ ਸਰਕਾਰ ਦਾ ਹੰਕਾਰ ਝਲਕਦਾ, ਤੇ ਉਹ ਹੰਕਾਰ ਝਲਕਦਾ ਜਿਹੜਾ ਕਿਸੇ ਆਪਣੇ ਇਹ ਗਰਾਊਂਡ ਦੇ ਵਿੱਚ ਕਬੱਡੀ ਦੇ ਵਿੱਚ ਕਹਿੰਦਾ ਸੀ ਗਦਾਫੀ ਵਰਗੇ ਨਹੀਂ ਇੱਥੇ ਰਹੇ, ਜਾਣੀ ਇਹ ਗਦਾਫੀ ਵਾਲੀ ਹਾਲਤ ਲੋਕਾਂ ਤੋਂ ਬਣਾਊਗਾ, ਉਹਦੇ ਵਾਸਤੇ ਆਧਾਰ ਕਾਇਮ ਕਰ ਰਿਹਾ, ਆਪਦੀ ਕਵਰ ਆਪ ਪੱਟ ਰਿਹਾ, ਉਹ ਖੋਦ ਰਿਹਾ ਕਵਰ, ਕਿਉਂਕਿ ਕੱਲ ਦਾ ਜੋ ਸੀਨ ਹੈ, ਜਾਣੀ ਐਂ ਤਾਂ ਦੂਜੀਆਂ ਵੀ ਔਰਤਾਂ ਕੁੱਟੀਆਂ, ਇਸ ਕਰਕੇ ਅਸੀਂ ਉਹ ਮੰਦਭਾਗੀ ਗੱਲ ਹੈ। ਪਰ ਸਭ ਤੋਂ ਵੱਡੀ ਗੱਲ ਹੈ ਕਿ ਕੋਈ ਪੰਜਾਬ ਦਾ ਆਗੂ ਜਿਹਦੇ ਬਾਰੇ ਐਂ ਹੁੰਦਾ ਵੀ ਇਹਦੇ ਬਾਰੇ ਲੋਕ ਆ, ਇਹ ਆਰਗੇਨਾਈਜ਼ਰ ਹੈਗਾ, ਇਹ ਲੋਕਾਂ ਨੂੰ ਗਾਈਡ ਕਰਦਾ, ਇਹ ਸਿਆਣਾ ਹੈ, ਉਹਨਾਂ ਗੱਲਬਾਤ 'ਚ ਤਾਂ ਸਰਕਾਰ ਪੈਂਦੀ ਵੇਖੀ ਹੈ, ਗੱਲਬਾਤ 'ਚ ਤਾਂ ਇੱਥੋਂ ਦੇ ਅਧਿਕਾਰੀ ਪੈਂਦੇ ਵੇਖਿਆ, ਜਾਣੀ ਐਂ ਥੱਪੜਬਾਜੀ ਨਹੀਂ ਕਰਦੇ ਵੇਖੇ। ਸਾਡੇ ਵਾਸਤੇ ਤਾਂ ਇਹ ਹੈ ਕਿ ਸਰਕਾਰਾਂ ਵਾਲੇ ਆ, ਇਹ ਉਗਰਾਹਾਂ ਦੇ ਵੀ ਮਾਰ ਸਕਦੇ ਆ, ਇਹ ਜੋਰਾ ਸਿੰਘ ਨਸਰਾਲੀ ਦੇ ਵੀ ਮਾਰ ਸਕਦੇ ਆ, ਇਹ ਕਿਸੇ ਵੀ ਕਿਸਾਨ ਆਗੂ ਨੂੰ ਉੱਪਰਲੇ ਤੋਂ ਲੈ ਕੇ ਥੱਲੜੇ ਦਾ ਕੁਝ ਵੀ ਕਰ ਸਕਦੇ ਆ। ਪਰ ਇਹਦਾ ਮਤਲਬ ਇਹ ਹੁੰਦਾ ਕਿ ਜਿਹੜਾ ਆਉਣ ਵਾਲਾ ਸਮਾਂ ਉਹ ਖਤਰਨਾਕ ਹੈ। ਇਸ ਵਾਸਤੇ ਜਾਣੀ ਲੋਕਾਂ ਵਾਸਤੇ ਇਹ ਦਿਖਾ ਰਿਹਾ ਕਿ ਇਕੱਠੇ ਹੋਵੋ ਮੇਰੇ ਖਿਲਾਫ। ਤਾਂ ਅਸੀਂ ਇਹ ਦੱਸ ਦੇਣਾ ਚਾਹੁੰਦੇ ਹਾਂ ਭਗਵੰਤ ਮਾਨ ਨੂੰ ਕਿ ਜਾਬਰ ਕੋਈ ਟਿਕਿਆ ਨਹੀਂ ਇੱਥੇ, ਕਿਉਂਕਿ ਜੇ ਇੱਥੇ ਆਪਾਂ ਐਂ ਕਹਿਣਾ ਹੋਵੇ ਉੱਨੀ ਸੌ ਚੁਰਾਸੀ ਦੇ ਵਿੱਚ ਉਹਨਾਂ ਨੇ ਬੇਅੰਤ ਸਿੰਘ ਲੈ ਕੇ ਆਂਦਾ, ਠੀਕ ਹੈ, ਉਹਨਾਂ ਨੇ ਆਪਣੇ ਹਿਸਾਬ ਨਾਲ ਲੋਕਾਂ ਦਾ ਘਾਣ ਕੀਤਾ, ਉਹਨਾਂ ਨੇ ਝੂਠੇ ਪੁਲਿਸ ਮੁਕਾਬਲੇ ਵੀ ਬਣਾਏ, ਹੋਰ ਸਾਰਾ ਕੁਝ ਕੀਤਾ, ਜਾਣੀ ਇਸ ਕਰਕੇ ਲੋਕਾਂ ਦਾ ਵਿਰੋਧ ਵੀ ਹੋਇਆ। ਤਾਂ ਇਸੇ ਤਰ੍ਹਾਂ ਹੀ ਮਤਲਬ ਇਹ ਆ ਵੀ ਜਿਹੋ ਜਿਹਾ ਇਹ ਕਰ ਰਿਹਾ ਹੈ, ਇਹਦੇ ਵਾਸਤੇ ਜਨਤਕ ਵਿਰੋਧ ਹੈ। ਪਰ ਅੱਜ ਹਾਲਤ ਥੋੜੀ ਜਿਹੀ ਐਂ ਸੋਚਣ ਵਾਲੀ ਆ ਕਿ ਕੱਲੇ ਕੱਲੇ ਮਾਰ ਖਾ ਰਹੇ ਆ। ਉਹ ਕੱਲੇ ਕੱਲੇ ਮਾਰ ਖਾਣ ਦੀ ਮਤਲਬ ਜਿਹੜੀ ਗੱਲ ਹੈਗੀ ਹੈ, ਅਸੀਂ ਐਂ ਸਮਝਦੇ ਕਿ ਜਥੇਬੰਦੀਆਂ ਨੂੰ ਇਕੱਠੇ ਕਰ ਰਿਹਾ ਇਹ। ਅਸੀਂ ਅੱਜ ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ ਜਦੋਂ ਹੀ ਸਾਨੂੰ ਕੱਲ ਪਤਾ ਲੱਗਿਆ, ਅਸੀਂ ਉਸੇ ਹਿਸਾਬ ਨਾਲ ਸਾਰੇ ਪੰਜਾਬ ਦੇ ਵਿੱਚ ਜਿੰਨਾ ਕੁ ਸਾਡਾ ਵਿੱਤ ਹੈ ਉਹਦੇ ਹਿਸਾਬ ਨਾਲ ਅਸੀਂ ਸਾਰੇ ਪ੍ਰੋਗਰਾਮਾਂ ਦੇ ਵਿੱਚ ਸ਼ਾਮਲ ਹੋਏ ਹਾਂ ਤੇ ਅਸੀਂ ਇਸ ਗੱਲ ਦੀ ਨਿਖੇਧੀ ਵੀ ਕਰਦੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਕੰਧ ਤੇ ਲਿਖਿਆ ਪੜ੍ਹ ਲਓ। ਇੱਕ ਵਾਰ ਇਹ ਹੋਇਆ ਸੀ ਜਦੋਂ ਦੋ ਹਜ਼ਾਰ ਚੌਦਾਂ ਦੇ ਵਿੱਚ ਇਹ ਚੈਲੰਜ ਕੀਤਾ ਸੀ ਕਿ ਬਾਦਲ ਕਿਉਂ ਤੁਹਾਨੂੰ ਜਿੱਤਣ ਨਹੀਂ ਦੇਣਾ, ਹਰਸਿਮਰਤ ਕੌਰ ਦੀਆਂ ਲੀਖਾਂ ਕਢਾ ਦੀਆਂ ਸੀ ਤੇ ਇਸ ਏਰੀਏ ਦੇ ਵਿੱਚ ਗੁਲਸ਼ਨ ਨੂੰ ਅਸੀਂ ਕਿਸੇ ਪਿੰਡ 'ਚ ਸਟੇਜ ਨਹੀਂ ਲਾਉਣ ਦਿੱਤੀ ਸੀ। ਇਸ ਕਰਕੇ ਆਹ ਕੁਲਤਾਰ ਸੰਧਵਾਂ ਜਿਹੜਾ ਇਹਨਾਂ ਦਾ ਸਪੀਕਰ ਆ, ਅਸੀਂ ਦੱਸਣਾ ਚਾਹੁੰਦੇ ਹਾਂ ਕਿ ਇੱਥੇ ਹੀ ਤੁਸੀਂ ਆ ਤੇ ਇੱਥੇ ਹੀ ਅਸੀਂ ਆ, ਇਹ ਅਸੀਂ ਵੀ ਤੁਹਾਡੇ ਤੋਂ ਜਾਣੀ ਗਿਣ ਗਿਣ ਬਦਲੇ ਲਵਾਂਗੇ।
ਅ, ਭੈਣ ਜੀ, ਜਿਸ ਤਰੀਕੇ ਨਾਲ ਭਗਵੰਤ ਮਾਨ ਸਰਕਾਰ ਬਣਨ ਤੋਂ ਪਹਿਲਾਂ ਕਹਿੰਦੀ ਸੀ ਕਿ ਸਾਡੇ ਰਾਜ 'ਚ ਧਰਨੇ ਵੀ ਨਹੀਂ ਲਾਉਣੇ ਪੈਣਗੇ, ਇੰਨੀ ਛੇਤੀ ਗੱਲ ਸੁਣ ਲਿਆ ਕਰਾਂਗੇ, ਪਰ ਹੁਣ ਜਿਵੇਂ ਜਿਹੜੀਆਂ ਔਰਤਾਂ, ਕੁੜੀਆਂ, ਟੀਚਰਾਂ ਨੇ ਧਰਨੇ ਲਾਏ, ਜਿਹੜੇ ਉਹਨਾਂ ਦੀ ਸਪੋਰਟ 'ਚ ਆਏ, ਸਾਰਿਆਂ ਨੂੰ ਕੁੱਟ-ਕੁੱਟ ਕੇ ਅੰਦਰ ਕੀਤਾ ਜਾ ਰਿਹਾ, ਕੀ ਕਹੋਗੇ?
ਇਹ ਬਹੁਤ ਗਲਤ ਗੱਲ ਹੈ ਜੀ ਇਹਨਾਂ ਦੀ। ਇਹ ਇੱਕ ਹਿਸਾਬ ਨਾਲ ਔਰਤਾਂ ਨੂੰ ਤੇ ਜਥੇਬੰਦੀਆਂ ਨੂੰ ਡਰਾ ਰਹੇ ਆ, ਪਰ ਅਸੀਂ ਡਰਨ ਵਾਲਿਆਂ ਵਿੱਚੋਂ ਨਹੀਂ ਆ। ਅਸੀਂ ਡਟ ਕੇ ਗੱਲ ਮੁਕਾਬਲਾ ਕਰਾਂਗੇ ਇਹਨਾਂ ਨੂੰ। ਜਿਹੜਾ ਇਹਨਾਂ ਨੇ ਸਾਨੂੰ ਮਤਲਬ ਕਿ ਦਬਾਉਣ ਦੀ ਕੋਸ਼ਿਸ਼ ਕੀਤੀ, ਅਸੀਂ ਦਬ ਕੇ ਨਹੀਂ ਰਹਿਣਾ। ਅਸੀਂ ਇੱਟ ਦਾ, ਦਾ ਪੱਥਰ ਨਾਲ ਜਵਾਬ ਦੇਵਾਂਗੇ ਇਹਨਾਂ ਨੂੰ ਜੀ।
ਹੂੰ ਅ, ਬਾਈ ਜੀ, ਜਿਸ ਤਰੀਕੇ ਨਾਲ ਅੱਜ ਵੀ ਭਗਵੰਤ ਮਾਨ ਇੱਕ ਪਾਸੇ ਇਹ ਕਹਿ ਰਹੇ ਆ ਕਿ ਮੈਂ ਲੋਕਾਂ ਦੇ ਨਾਲ ਆ, ਮੈਂ ਕਿਸਾਨਾਂ ਮਜ਼ਦੂਰਾਂ ਦਾ ਹਾਂ, ਤੇ ਦੂਜੇ ਪਾਸੇ ਆ ਜੋ ਕੁਝ ਹੋ ਰਿਹਾ ਹੈ, ਇਹ ਕਿਵੇਂ ਦੇਖਦੇ ਹੋ?
ਹਾਂਜੀ।
ਇਹ ਇਕੱਠਾ ਕਿਵੇਂ ਹੈ?
ਕਹਿਣ ਨੂੰ ਤਾਂ ਜਿੰਨੀਆਂ ਸਰਕਾਰਾਂ ਆਈਆਂ ਪਹਿਲਾਂ ਉਹਨਾਂ ਨੇ ਵੀ ਕਿਹਾ, ਬਦਲ ਕੇ ਵੀ ਕਹਿੰਦੇ ਹੁੰਦੇ ਸੀ ਵੀ ਅਸੀਂ ਕਿਸਾਨ ਆ। ਭਗਵੰਤ ਮਾਨ ਵੀ ਆਂਦਾ ਮੈਂ ਕਿਸਾਨ ਆ, ਮੈਂ ਮਾਸਟਰ ਦਾ ਪੁੱਤ ਆ, ਪਰ ਮਾਸਟਰਾਂ ਦੇ ਉੱਤੇ ਹੀ ਹੱਥ ਚੱਕਿਆ ਹੋਇਆ। ਮਾਸਟਰਾਂ ਤੋਂ ਪੜ੍ਹ ਕੇ ਜਾ ਕੇ ਆਹ ਆਸ ਰੱਖੀ ਨਹੀਂ ਜਾ ਸਕਦੀ ਕਿ ਵੀ ਇਹ ਕਰਨਗੇ, ਪਰ ਦੂਜੇ ਪਾਸੇ ਜਿਸ ਤਰ੍ਹਾਂ ਦਾ ਉਹਨੇ ਕਰਿਆ, ਸਾਨੂੰ ਤਾਂ ਇਹ ਬਹੁਤ ਹੀ ਜ਼ਿਆਦਾ ਨਿੰਦਣਯੋਗ ਲੱਗਦਾ, ਕਿਉਂਕਿ ਜਦੋਂ ਕਿਸੇ ਤੇ ਵੀ ਕੋਈ ਵੀ ਅਤਿਆਚਾਰ ਹੋਇਆ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਹਮਦਰਦੀ ਵਜੋਂ ਉਹਦੇ ਹੱਕ ਦੇ ਵਿੱਚ ਆਈ ਆ। ਇਹ ਭਲਾ ਫਰੀਦਕੋਟ ਦੇ ਵਿੱਚ ਲੜਕੀ ਵਾਲਾ ਕੇਸ ਕਿਉਂ ਨਾ ਹੋਵੇ, ਉਹਦੇ ਨਾਲ ਜਬਰ ਜਨਾਹ ਦਾ ਮਾਮਲਾ ਹੋਵੇ, ਇਹ ਗੰਧੜ ਕਾਂਡ ਮੁਕਤਸਰ ਜ਼ਿਲ੍ਹੇ 'ਚ ਕਿਉਂ ਨਾ ਵਾਪਰਿਆ ਹੋਵੇ, ਉੱਥੇ ਵੀ ਅਸੀਂ ਗਏ ਆ। ਇਸੇ ਤਰ੍ਹਾਂ ਜਦੋਂ ਚੌਂਕੇ ਪਿੰਡ ਦੇ ਵਿੱਚ ਮੈਨੇਜਮੈਂਟ ਕਮੇਟੀ ਨੇ ਵੱਡੀ ਧਾਂਦਲੀ ਕੀਤੀ ਆ, ਉਧਰੋਂ ਬੱਚਿਆਂ ਦੀਆਂ ਵਰਦੀਆਂ ਦੇ, ਉਹਨਾਂ ਦੀਆਂ ਕਾਪੀਆਂ ਦੇ ਪੈਸੇ ਖਾਦੇ ਆ, ਅਤੇ ਜਿਹੜੇ ਟੀਚਰ ਉੱਥੇ ਕੰਮ ਕਰਦੇ ਆ, ਉਹ ਸਕੂਲ ਦੇ ਅੰਦਰ ਪੜ੍ਹਾ ਰਹੇ ਸੀਗੇ ਆਦਰਸ਼ ਸਕੂਲ 'ਚ, ਉਹਨਾਂ ਦੀਆਂ ਤਨਖਾਹਾਂ ਰੋਕੀਆਂ। ਜਦੋਂ ਉਹਨਾਂ ਨੇ ਇਹ ਗੱਲ ਕਹੀ ਵੀ ਬੱਚਿਆਂ ਬਾਬਤ ਕੁਝ ਸੋਚਣਾ ਚਾਹੀਦਾ, ਤੇ ਉਹਨਾਂ ਨੂੰ ਉਹਦੇ ਅੰਦਰੋਂ ਬਾਹਰ ਕੱਢਿਆ। ਜਿਹੜੇ ਧਰਨੇ ਤੇ ਬੈਠੇ ਆ ਲਗਾਤਾਰ ਢਾਈ ਮਹੀਨੇ ਤੋਂ, ਉਹਨਾਂ ਨਾਲ ਜਦੋਂ ਇਸ ਤਰ੍ਹਾਂ ਹੋਇਆ ਤਾਂ ਉਹਨਾਂ ਦੀ ਹਮਦਰਦੀ ਦੇ ਉੱਤੇ ਸਾਡੀ ਜਥੇਬੰਦੀ ਗਈ ਆ, ਜਿਹਦੇ ਕਰਕੇ ਸਾਡੀ ਔਰਤ ਵਿੰਗ ਦੀ ਆਗੂ ਆ ਸਾਡੀ ਸੂਬੇ ਦੀ ਹਰਿੰਦਰ ਕੌਰ ਬਿੰਦੂ, ਜਦੋਂ ਉਹ ਉੱਥੇ ਬੈਠੀ ਸੀ ਤਾਂ ਉਹ ਉੱਥੋਂ ਦੀ ਸਰਕਾਰ ਦੀ ਸ਼ਹਿ ਤੇ ਪੁਲਿਸ ਨੇ ਹਾਲਾਂਕਿ ਵੀ ਇੱਥੋਂ ਤੱਕ ਵੀ ਉਹਦੇ ਤੇ ਹੱਥ ਚੱਕਿਆ, ਜਦੋਂ ਮੂੰਹ ਨਾਲ ਉਹਦੀ ਗੱਲ ਹੋ ਸਕਦੀ ਸੀਗੀ। ਆਗੂਆਂ ਨਾਲ ਇਸ ਤਰ੍ਹਾਂ ਦੇ ਵਿਹਾਰ ਜੇ ਕਰਨਗੇ, ਮੈਨੂੰ ਨਹੀਂ ਲੱਗਦਾ ਵੀ ਇਹ ਕੋਈ ਬਹੁਤਾ ਲੰਮਾ ਸਮਾਂ ਚੱਲੂਗਾ ਰਾਜ। ਇਹਨਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਲੋਕ ਦੱਸ ਦੇਣਗੇ, ਕਿਉਂਕਿ ਸਤਾਈ ਦੇ ਵਿੱਚ ਇਹਨਾਂ ਨੇ ਆਉਣਾ, ਇਹਨਾਂ ਕੋਲੇ ਗਿਣਤੀ ਦੇ ਮਹੀਨੇ ਹੀ ਆ। ਹੁਣ ਲੋਕ ਕਣਕਾਂ 'ਚ ਰੁੱਝੇ ਵੇ ਆ, ਇਹਦੇ ਕਰਕੇ ਇਹਨਾਂ ਨੂੰ ਲੱਗਦਾ ਸੀਗਾ ਵੀ ਲੋਕ ਤਾਂ ਕਣਕਾਂ ਵੱਢਣ ਲੱਗ ਗਏ ਤੇ ਇਕੱਠ ਘਟ ਜਾਣਗੇ, ਪਰ ਇਕੱਠ ਵਧਣਗੇ। ਕਦੇ ਵੀ ਜ਼ਬਰ ਆ ਜਿਹੜਾ ਉਹ ਜ਼ੁਲਮ ਕਰਕੇ, ਜ਼ਬਰ ਕਰਕੇ ਇਸ ਤਰ੍ਹਾਂ ਲੋਕਾਂ ਨੂੰ ਦਬਾਇਆ ਨਹੀਂ ਜਾ ਸਕਦਾਗਾ। ਲੋਕ ਇਹਨਾਂ ਦੀ ਕਹੀ ਗੱਲ ਦਾ ਜਵਾਬ ਆਉਣ ਵਾਲੇ ਦਿਨਾਂ ਦੇ ਵਿੱਚ ਦੇਣਗੇ।
ਪਰ ਜਿਸ ਤਰੀਕੇ ਨਾਲ ਭਗਵੰਤ ਮਾਨ ਸਰਕਾਰ ਬੜੀ ਸਖਤੀ ਨਾਲ ਧਰਨਿਆਂ ਦੇ ਖਿਲਾਫ, ਜਥੇਬੰਦੀਆਂ ਦੇ ਖਿਲਾਫ, ਬੋਲਣ ਵਾਲੀਆਂ ਆਵਾਜ਼ਾਂ ਦੇ ਖਿਲਾਫ ਕਾਰਵਾਈ ਕਰ ਰਹੀ ਆ, ਇਹਦੇ ਪਿੱਛੇ ਕੀ ਕਾਰਨ ਮੰਨਦੇ ਹੋ?
ਇਹਦੇ ਪਿੱਛੇ ਕਾਰਨ ਇਹੋ ਹੀ ਆ ਵੀ ਅਸਲ 'ਚ ਕਾਰਪੋਰੇਟਾਂ ਦੀ ਸਰਕਾਰ ਆ, ਮੋਦੀ ਦੀ ਬੀ ਟੀਮ ਆ, ਵਿੱਤ ਜਿਹੜਾ ਇਹਨਾਂ ਦਾ ਉੱਥੋਂ ਦਾ ਹੈਗਾ ਅਮਿਤ ਸ਼ਾਹ, ਜਿਹਦੇ ਕੋਲੇ ਸਾਰਾ ਪੁਲਿਸ ਵਾਲਾ ਮਹਿਕਮਾ ਉਸੇ ਤਰ੍ਹਾਂ ਇਹਦੇ ਕੋਲੇ ਵੀ ਆ। ਉਸੇ ਵਾਲੀ ਗੱਲ ਦੇ ਵਿੱਚ ਉਹਨਾਂ ਦੀ ਲੀਹ 'ਚ ਉਹਨਾਂ ਨੂੰ ਕਰਕੇ ਵਿਖਾਉਂਦਾ ਵੀ ਜੇ ਤੁਸੀਂ ਮਤਲਬ ਇੱਥੇ ਸੈਂਟਰ ਵਾਲੇ ਪਾਸੇ ਦਿੱਲੀ 'ਚ ਵੜਨ ਤੋਂ ਇਸ ਤਰ੍ਹਾਂ ਰੋਕਦੇ ਆ, ਸਿੱਧੀ ਗੋਲੀ ਨਾਲ ਸ਼ੁਭ ਕਰਨ ਵਰਗਿਆਂ ਨੂੰ ਸ਼ਹੀਦ ਕਰਦੇ ਆ, ਤੇ ਘੱਟ ਮੈਂ ਵੀ ਨਹੀਂ, ਮੈਂ ਵੀ ਤੁਹਾਡਾ ਕਮਾਊ ਪੁੱਤ ਹੀ ਆ। ਇਹਦੇ ਕਰਕੇ ਆਉਣ ਵਾਲੇ ਦਿਨਾਂ 'ਚ ਮੈਨੂੰ ਪ੍ਰਧਾਨ ਮੰਤਰੀ ਲੋਕ ਬਣਾ ਕੇ ਵੇਖ ਲੈਣ ਵੀ ਇਦੋਂ ਘੱਟ ਮੈਂ ਵੀ ਨਹੀਂ ਕਰੂੰਗਾ। ਇਹਦੇ ਕਰਕੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਜਿਹੜੀ ਗੱਲ ਦੇ ਉੱਤੇ ਭਗਵੰਤ ਮਾਨ ਉਤਰਿਆ ਹੋਇਆ, ਇਹ ਗੱਲ ਤਾਂ ਸਾਫ਼ ਹੀ ਆ ਵੀ ਭਗਵੰਤ ਮਾਨ ਲੋਕਾਂ ਦਾ ਨਹੀਂ, ਭਗਵੰਤ ਮਾਨ ਜੋਕਾਂ ਦਾ, ਭਗਵੰਤ ਮਾਨ ਲੋਕਾਂ ਦਾ ਨਹੀਂ, ਭਗਵੰਤ ਮਾਨ ਕਾਰਪੋਰੇਟਾਂ ਦਾ। ਭਗਵੰਤ ਮਾਨ ਉਹਨਾਂ ਨੀਤੀਆਂ ਨੂੰ, ਜਿਹੜੀਆਂ ਨੀਤੀਆਂ ਬਾਹਰੋਂ ਆਈਆਂ ਹੋਈਆਂ, ਜਿਹਨੂੰ ਕੇਂਦਰ ਦੀ ਸਰਕਾਰ ਲਾਗੂ ਕਰਨਾ ਚਾਹੁੰਦੀ ਸੀ, ਉਹਨਾਂ ਨੀਤੀਆਂ ਨੂੰ ਲਾਗੂ ਕਰਨ ਲਈ ਕਾਹਲਾ ਪਿਆ ਹੋਇਆ। ਇਸ ਕਰਕੇ ਭਗਵੰਤ ਮਾਨ ਲੋਕਾਂ ਦਾ ਨਹੀਂਗਾ, ਭਗਵੰਤ ਮਾਨ ਜੋਕਾਂ ਦਾ ਹੀ ਆ।
ਬਾਈ ਜੀ, ਆਮ ਆਦਮੀ ਪਾਰਟੀ ਦੀ ਸਰਕਾਰ ਕਹਿੰਦੀ ਆ ਵੀ ਇਹ ਕੁਝ ਲੋਕ ਵਿਹਲੇ ਨੇ, ਇਹ ਰੋਜ਼ ਹੀ ਧਰਨੇ ਲਾ ਕੇ ਬਹਿ ਜਾਂਦੇ ਨੇ ਬਿਨਾਂ ਕਿਸੇ ਗੱਲ ਤੋਂ, ਤੇ ਅਸੀਂ ਧਰਨੇ ਇਦਾਂ ਰੋਜ਼ ਨਹੀਂ ਲੱਗਣ ਦੇਣੇ।
ਉਹ ਭੁੱਲ ਗਏ, ਉਸ ਵੇਲੇ ਨੂੰ ਭੁੱਲ ਗਏ ਜਦੋਂ ਆਪ ਸਿੱਖਿਆ ਮੰਤਰੀ ਇੱਥੋਂ ਦਿੱਲੀ 'ਚ ਜਾ ਕੇ ਬਹਿ ਕੇ ਧਰਨੇ ਲਾਉਂਦਾ ਸੀ। ਉਹ ਭੁੱਲ ਗਏ ਜਦੋਂ ਕੇਜਰੀਵਾਲ ਧਰਨੇ ਲਾ ਰਿਹਾ ਸੀ ਤੇ ਚੱਕ ਕੇ ਉਹਨਾਂ ਨੇ ਅੰਦਰ ਠੋਕਿਆ ਸੀ। ਇਹ ਵਿਹਲੇ ਨਹੀਂ, ਅਸਲ ਦੇ ਵਿੱਚ ਇਹ ਉਹ ਲੋਕ ਹੈ ਜਿਹੜੇ ਕੰਮ ਕਰਨ ਵਾਲੇ ਲੋਕ ਨੇ, ਕਾਮੇ ਲੋਕ ਹੈ। ਅਸੀਂ ਅਧਿਆਪਕ ਆ, ਇਹ ਮਜ਼ਦੂਰ ਹੈ, ਕਿਸਾਨ ਹੈ, ਲੜਨ ਵਾਲੇ ਲੋਕ। ਕੁੱਲ ਸਮੂਹ ਅਧਿਆਪਕ, ਵਿਦਿਆਰਥੀ, ਕਿਸਾਨ, ਮਜ਼ਦੂਰ ਸਮੂਹ ਸੜਕਾਂ ਤੇ ਹੈ। ਇਹ ਵਿਹਲੇ ਨਹੀਂ, ਸਗੋਂ ਦੀ ਕੰਮ ਕਰਨ ਵਾਲੇ ਲੋਕ ਨੇ। ਪਰ ਦੂਜੇ ਪਾਸੇ ਜਿਹੜੇ ਗੱਦੀ ਤੇ ਬਹਿ ਗਏ, ਲੋਕਾਂ ਨੂੰ ਗੱਪ ਮਾਰ ਕੇ, ਲੋਕਾਂ ਨੂੰ ਠੱਗ ਕੇ, ਉਹ ਵਿਹਲੇ ਲੋਕ ਨੇ ਜਿਹੜੇ ਤੁਰੇ ਹੋਏ ਆ। ਇਹਨਾਂ ਨੇ ਹੁਣ ਪਚਵੰਜਾ ਦਿਨਾਂ ਦਾ ਇੱਕ ਪ੍ਰੋਗਰਾਮ ਬਣਾਇਆ ਹੈ। ਵਿਹਲ ਤਾਂ ਸਾਡੇ ਕੋਲ ਤਾਂ ਇੰਨੀ ਵਿਹਲ ਨਹੀਂ ਅਸੀਂ ਕਿਸੇ ਨੂੰ ਅਟੈਂਡ ਕਰ ਲਈ। ਹੁਣ ਪਚਵੰਜਾ ਦਿਨ ਸਾਡੇ ਸਕੂਲਾਂ 'ਚ ਵੜਨਗੇ ਤੇ ਉਸ ਕੰਮ ਦਾ ਵੀ ਕ੍ਰੈਡਿਟ ਲੈਣਗੇ ਜਿਹੜਾ ਕੰਮ ਇਹਨਾਂ ਨੇ ਕੀਤਾ ਨਹੀਂ ਹੈ। ਇਹ ਪੰਜਾਬ ਹੁਣ ਇਹ ਪੰਜਾਬ ਤੇ ਲੋਕ ਆਪ ਨਿਰਣਾ ਕਰ ਲੈਣ। ਸਾਨੂੰ ਵਿਹਲੜ ਕਹਿਣ ਵਾਲੇ ਆਪ ਵਿਹਲੜ ਹੈ, ਸਾਡੇ ਸਕੂਲਾਂ 'ਚ ਆਉਂਦੇ ਆ। ਇਹਨਾਂ ਨੂੰ ਸਰਕਾਰ ਨੇ ਲੋਕ ਸਰਕਾਰ ਚੁਣਿਆ ਸੀ, ਲੋਕਾਂ ਨੇ ਇਸ ਲਈ ਚੁਣਿਆ ਸੀ ਲੋਕ ਪੱਖੀ ਪਾਲਿਸੀਆਂ ਬਣਾਈਆਂ ਜਾਣ। ਇਹ ਲੋਕ ਪੱਖੀ ਪਾਲਿਸੀ ਨਹੀਂ ਬਣਾਉਂਦੇ, ਜਿਵੇਂ ਦੱਸ ਕੇ ਹਟੇ ਕਾਰਪੋਰੇਟਿਵ ਪੱਖੀ ਨੇ, ਇਹ ਕਾਰਪੋਰੇਟ ਪੱਖੀ ਬਣਾਉਂਦੇ ਆ, ਲੋਕਾਂ ਨੂੰ ਲੁੱਟਣ ਕੁੱਟਣ ਦੇ ਲੱਗੇ ਹੋਏ ਨੇ। ਇਹ ਆਪਦਾ ਵੇਲਾ ਵਿਚਾਰ ਲੈਣ।
ਕੀ ਲੱਗਦਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਇਹਨਾਂ ਨੂੰ ਖਮਿਆਜਾ ਭੁਗਤਣਾ ਪੈ ਸਕਦਾ?
ਮੈਂ ਸਟੇਜ ਤੋਂ ਪਹਿਲਾਂ ਵੀ ਬੋਲਿਆ ਸੀ, ਇਹ ਭੁੱਲ ਗਿਆ ਇਹਨਾਂ ਦਾ ਮੁੱਖ ਮੰਤਰੀ ਜਿਹੜਾ ਕਹਿੰਦਾ ਸੀ ਡਲਾ ਕਿਧਰ ਸੇ ਚਲਾ ਹੋਤਾ। ਆਪਾਂ ਡਲੇ ਡੁਲੇ ਦੀ ਤਾਂ ਗੱਲ ਨਹੀਂ ਕਰਦੇ, ਆਪਾਂ ਤਾਂ ਸਿੱਧੀ ਗੱਲ ਕਰਦੇ ਆਂ ਵੀ ਭਾਵੇਂ ਤੁਸੀਂ ਇਹ ਸਮਝ ਲਓ ਵੀ ਸੁਪਰ ਪਾਵਰ ਤੁਹਾਡੇ ਕੋਲੇ ਹੈ, ਪਰ ਇਹ ਸੁਪਰ ਪਾਵਰ ਲੋਕਾਂ ਦੇ ਦਿੱਤੀ ਹੋਈ ਹੈ, ਤੇ ਜਦੋਂ ਲੋਕ ਇੱਕ ਪਾਸੇ ਖੜ ਜਾਂਦੇ ਆ ਤੇ ਤੁਹਾਡੇ ਵਰਗਿਆਂ ਨੂੰ ਦੇਸ਼ ਦੇ ਵਿੱਚ ਰਹਿਣ ਲਈ ਥਾਂ ਨਹੀਂ ਲੱਭਦਾ। ਇਸ ਲਈ ਦੋ ਹਜ਼ਾਰ ਸਤਾਈ ਦੀ ਤਾਂ ਭੁੱਲ ਜਾਣ। ਇਹ ਇਹ ਹੁਣ ਜਦੋਂ ਪਿੰਡਾਂ ਜਾ ਕੇ ਵੜਨਗੇ, ਇਹਨਾਂ ਨੂੰ ਉਦੋਂ ਹੀ ਪਤਾ ਲੱਗ ਜੂ ਵੀ ਕਿਹੜੇ ਭਾਅ ਵਿਕਦੀ ਹੈ। ਉਹ ਕਹਿੰਦੇ ਹੁੰਦੇ ਨਾ ਪੂਰਾ ਪੂਰਾ ਤੋਲ, ਤੇ ਦੂਜਾ ਕਹਿੰਦਾ ਥੜੇ ਨਾ ਚੜ, ਤੇ ਲੋਕਾਂ ਨੇ ਇਹਨਾਂ ਨੂੰ ਥੜੇ ਨਹੀਂ ਚੜਨ ਦੇਣਾ ਜੀ। ਆਹ ਸਥਿਤੀ ਕੁੱਲ ਪੰਜਾਬ 'ਚ ਬੰਨੀ ਹੈ। ਕਿਸਾਨ, ਮਜ਼ਦੂਰ, ਮੁਲਾਜ਼ਮ, ਅਧਿਆਪਕ ਵਰਗ, ਸਮੂਹ ਵਰਗ ਇਹਨਾਂ ਦੇ ਖਿਲਾਫ ਇਕੱਠੇ ਹੋਏ ਹੋਏ ਨੇ, ਤੇ ਇਹਨਾਂ ਨਾਲ ਉਹ ਹੋਣੀ ਹੈ ਜਿਹੜੀ ਕਿਸੇ ਨਾਲ ਨਾ ਹੋਈ ਹੋਵੇ।
ਤੁਸੀਂ ਸੁਣ ਰਹੇ ਹੋ, ਇਹ ਜਥੇਬੰਦੀਆਂ ਦੇ ਆਗੂ ਕਹਿੰਦੇ ਨੇ ਕਿ ਲਗਾਤਾਰ ਪੰਜਾਬ ਦੇ ਵਿੱਚ ਸਰਕਾਰ ਧੱਕਾ ਕਰ ਰਹੀ ਹੈ ਤੇ ਆਉਣ ਵਾਲੇ ਦਿਨਾਂ 'ਚ ਦੋ ਹਜ਼ਾਰ ਸਤਾਈ ਦੇ ਵਿੱਚ ਵੋਟਾਂ ਦੇ ਵਿੱਚ ਲੋਕ ਆਮ ਆਦਮੀ ਪਾਰਟੀ ਨੂੰ ਇਹਦਾ ਸਿਲਾ ਦੇਣਗੇ। ਤੁਸੀਂ ਇਹ ਸਾਰੇ ਕੁਝ ਨੂੰ ਕਿਵੇਂ ਦੇਖਦੇ ਹੋ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ ਲਾਈਵ ਸੱਚ। ਬਹੁਤ ਮਿਹਰਬਾਨੀ।